ਲਓ ਜੀ, ਚੱਲਦੀ ਅੱਜ ਆਪਣੀ ਐਲ ਆਰ ਤੇ ਅਖੀਰਲੀ ਸਪਰੇਅ, ਤੇ ਇਹਨੂੰ ਆਪਾਂ ਤਿੰਨ ਸਪਰੇਹਾਂ ਲਾਤੀਆਂ ਤੇ ਅੱਜ ਇਹ ਪਝੱਤਰ ਦਿਨ ਦਾ ਹੋ ਗਿਆ ਤੇ ਇਹਨੂੰ ਅਖੀਰਲੀ ਸਪਰੇਅ ਕਰਨ ਲੱਗੇ ਪਏ ਆ। ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਦਵਾਈ ਪਾਈ ਆ ਆਪਾਂ ਇਹਦੇ ਵਿੱਚ। ਤੇ ਅੱਜ ਧੁੱਪ ਨਿਕਲੀ ਸੀ, ਉਹਦੇ ਕਰਕੇ ਦੋ ਤਿੰਨ ਦਿਨ ਦੇ ਤਾਂ ਬੱਦਲ ਹੀ ਸੀਗੇ, ਧੁੰਦ ਪੈਂਦੀ ਸੀ ਬਹੁਤ, ਉਹਦੇ ਕਰਕੇ ਧੁੰਦ 'ਚ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਅੱਜ ਮਾੜੀ ਜਿਹੀ ਧੁੱਪਾਂ ਨਿਕਲੀ ਆ, ਅੱਜ ਸਪਰੇਅ ਕਰਨ ਲੱਗਿਆ ਆਪਾਂ ਇਹਨਾਂ ਨੂੰ। ਇਹ ਇਹਨਾਂ ਦੀ ਆਖਰੀ ਉਹ ਸਪਰੇਅ ਆ। ਤੁਹਾਨੂੰ ਪੱਟ ਕੇ ਦਿਖਾਵਾਂਗੇ ਵੀ ਥੱਲੇ ਕਿਵੇਂ ਆ ਰਿਜ਼ਲਟ, ਕਿੰਨੀ ਕੁ ਗਰੋਥ ਹੋਈ ਹੈ ਨਾ। ਲਓ ਜੀ, ਅੱਜ ਵਾਲੀ ਸਪਰੇਅ 'ਚ ਆਪਾਂ ਆਹ ਪਾਈਆਂ ਨੇ ਸਪਰੇਹਾਂ। ਇੱਕ ਆਪਾਂ ਯਾਰਾ ਦਾ ਤੇਰਾਂ ਜ਼ੀਰੋ ਪੰਤਾਲੀ ਪਾਇਆ, ਆਹ ਹੋ ਗਈ ਆਪਣੀ ਥਾਇਆ, ਤੇ ਆਹ ਵੀ ਫੰਗੀ ਸਾਈਡ ਹੋ ਗਿਆ, ਤੇ ਇੱਕ ਆਹ ਪਾਈ ਹੈ ਸਮਤਾ ਕੰਪਨੀ ਦੀ ਕੇ ਟੀ ਐਸ, ਦੇਖੋ, ਤੇ ਆਹ ਆਪਣੀ ਸੀਤ ਫਲੈਟ ਤੋਂ ਹੋ ਗਈ। ਦੇਖੋ ਜਨਰੇਸ਼ਨ ਜਨਰੇਸ਼ਨ ਦਾ ਕਿੰਨਾ ਫਰਕ ਹੁੰਦਾ ਹੈ। ਇੱਧਰ ਆਪਣਾ ਐਲ ਆਰ ਆ, ਉਹ ਹੋਰ ਜਨਰੇਸ਼ਨ ਦਾ ਹੈ, ਤੇ ਆਹ ਜਿਹੜਾ ਇਹ ਹੋਰ ਜਨਰੇਸ਼ਨ ਦਾ ਐਲ ਆਰ ਲੱਗਿਆ ਹੋਇਆ ਆਪਣੇ। ਦੇਖੋ ਜਨਰੇਸ਼ਨ 'ਚ ਇੰਨਾ ਫਰਕ ਪੈ ਜਾਂਦਾ ਆਲੂਆਂ ਦਾ। ਹੁਣ ਤੁਹਾਨੂੰ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ ਹੋਣਾ, ਪਰ ਆਹ ਤਕੜਾ ਦੂਏ ਨਾਲ।